Jathedar Giani Raghbir Singh ਬੋਲੇ ਜੋ ਆਦੇਸ਼ ਜਾਰੀ ਕੀਤੇ ਗਏ ਸਨ ਉਸ ਨੂੰ ਲੈ ਕੇ ਅੱਜ Akali Dal ਦੇ ਵਿੱਚ ਮੰਤਰੀ ਰਹਿ ਚੁੱਕੇ Sardar Sohan Singh Thandal Sri Akal Takht Sahib ਤੇ ਪੇਸ਼ ਹੋ ਕੇ ਜਥੇਦਾਰ ਸਾਹਿਬ ਨੂੰ ਆਪਣਾ ਮੰਗ ਪੱਤਰ ਮੰਗ ਸਪਸ਼ਟੀਕਰਨ ਦੇਣ ਦੇ ਲਈ ਪੁੱਜੇ। ਸੋਹਣ ਸਿੰਘ ਥੰਡਲ ਨੇ ਕਿਹਾ ਕਿ ਜਥੇਦਾਰ akal takht sahib ਦਾ ਜੋ ਹੁਕਮ ਹੋਇਆ ਸੀ ਉਸ ਹੁਕਮ ਨੂੰ ਸਿਰ ਮੱਥੇ ਪ੍ਰਵਾਨ ਕਰਦਿਆਂ ਅੱਜ ਮੈਂ akal takht sahib ਤੇ ਬਹੁਤ ਨਿਮਾਣੇ ਸਿੱਖ ਵਜੋਂ ਨਿਮਰਤਾ ਸਹਿਤ ਨਤਮਸਤਕ ਹੋਇਆ ਤੇ ਉੱਥੇ ਜਿਹੜੀ ਅਰਦਾਸ ਬੇਨਤੀ ਕੀਤੀ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸੇ ਜੇ ਕੋਈ ਸਾਡੇ ਕੋਲੋਂ ਕੋਈ ਕਮੀ ਪੇਸ਼ੀ ਭੁੱਲ ਚੁੱਕ ਹੋਈ ਹੋਵੇ ਤਾਂ ਵਾਹਿਗੁਰੂ ਉਸ ਨੂੰ ਮਾਫ ਕਰਨ। ਜਥੇਦਾਰ ਸਾਹਿਬ ਦੇ ਵੱਲੋਂ ਮੰਗਿਆ ਗਿਆ ਸੀ ਕਿ ਆਪਣੇ ਵੱਲੋਂ ਸਪਸ਼ਟੀਕਰਨ ਦਿਓ, ਉਸ ਦੇ ਚਲਦੇ ਅੱਜ ਮੈਂ ਜਿਹੜਾ ਉਹ ਦੇਣ ਵਾਸਤੇ ਹਾਜ਼ਰ ਹੋਇਆ ਤੇ ਉਹ ਦਫ਼ਤਰ ਦੇ ਵਿੱਚ ਪੀਏ ਸਾਹਿਬ ਨੇ ਰਿਸੀਵ ਕਰ ਲਿਆ ਤੇ ਅੱਜ ਤੋਂ ਬਾਅਦ ਜੋ ਵੀ ਅਗਾਹਾਂ ਜਥੇਦਾਰ ਸਾਹਿਬ ਕੋਈ ਵੀ ਸਾਨੂੰ ਹੁਕਮ ਦੇਣਗੇ ਕਿਸ ਤਰ੍ਹਾਂ ਦਾ ਵੀ ਉਸ ਨੂੰ ਖੜੇ ਮੱਥੇ ਪ੍ਰਵਾਨ ਕਰਾਂਗੇ।
ਜਥੇਦਾਰ ਸਾਹਿਬ ਦਾ ਹੁਕਮ ਹੋਇਆ ਸੀ ਕਿ ਸਪਸ਼ਟੀਕਰਨ ਜਿਹੜਾ ਆ ਉਹ ਦੇਣਾ, ਉਹ ਮੈਂ ਆਪ ਨਿਮਰਤਾ ਸਹਿਤ ਪੇਸ਼ ਹੋ ਕੇ ਉਹਨਾਂ ਦੇ ਪੀਏ ਸਾਹਿਬ ਨੂੰ ਜਿਹੜਾ ਉਹ ਦੇ ਕੇ ਆਇਆ। ਤੋਂ ਬਾਕੀ ਇਸ ਤੋਂ ਅਗਾਂਹ ਜੋ ਵੀ ਫੈਸਲਾ ਜਿਹੜਾ ਆ ਉਹ ਜਥੇਦਾਰ ਸਾਹਿਬ ਵੱਲੋਂ ਜਾਊਗਾ, ਉੱਤੇ ਵੀ ਇਨ ਬਿਨ ਨਿਮਾਣੇ ਸਿੱਖ ਵਾਂਗ ਪੇਸ਼ ਹੋ ਕੇ ਪਾਲਣਾ ਕਰਾਂਗੇ ਔਰ ਹਮੇਸ਼ਾ ਇੱਕ ਪੂਰਨ ਜੋ ਸਾਡਾ ਇਹ ਸਥਾਨ ਆ akal takht sahib, ਇਹਦਾ ਜੋ ਵੀ ਹੁਕਮ ਆ ਪਹਿਲਾਂ ਵੀ ਸਵੀਕਾਰ ਕਰਦੇ ਰਹੇ ਆ, ਹੁਣ ਵੀ ਉਹਨੂੰ ਸਵੀਕਾਰ ਕਰਾਂਗੇ। ਬੇਨਤੀ ਕਰਨੀ ਚਾਹੁੰਦਾ, ਅੱਜ ਕੋਰਟਾਂ ਦੇ ਵਿੱਚ ਮੈਟਰ ਆ ਕਿ ਜਿਹੜੀ ਬੇਅਦਬੀ ਹੋਈ ਆ ਕਿਵੇਂ ਹੋਈ, ਇਹ ਤਾਂ ਮੈਟਰ ਹੁਣ ਕਿਸੇ ਤੋਂ ਲੁਕਿਆ ਛੁਪਿਆ ਰਿਹਾ ਨਹੀਂ ਕਿ ਬੇਅਦਬੀ ਕਿਹਨਾਂ ਨੇ ਕਰਾਈ ਆ, ਕੌਣ ਦੋਸ਼ੀ ਆ। ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆ ਕਿ ਜੇ ਪੰਥ ਇਸ ਗੱਲ ਨੂੰ ਸਮਝਦਾ, ਸਿੱਖ ਕੌਮ ਸਮਝਦੀ ਆ, ਤੇ ਅਸੀਂ ਫਿਰ ਵੀ ਨਿਮਰਤਾ ਸਹਿਤ ਮਾਫੀ ਮੰਗਦੇ ਹਾਂ। ਗੱਲ ਆ, ਇਸੇ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਜ਼ਾਦਾ ਤੋਂ ਬਾਹਰ ਜਾਣ, ਕਿਉਂਕਿ ਜਥੇਦਾਰ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸਾਡੇ ਲਈ ਉਹ ਇਲਾਹੀ ਹੁਕਮ ਆ। ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਪਾਰਟੀ ਦੇ ਖਿਲਾਫ ਤੇ ਅਸੀਂ ਗੱਲ ਕਹਿੰਦੇ ਆ ਕਿ ਜੇ ਜਿਹੜਾ ਇਹਨੇ ਸਵਾਲ ਕੀਤੇ ਵੀ ਜਾਣੇ ਨਹੀਂ ਜਾਣੇ, ਫਿਰ ਕਹਿੰਦੇ ਆ ਕਿ ਕੀਤੀ ਨਹੀਂ, ਜੇ ਫਿਰ ਵੀ ਲੱਗਦਾ ਵੀ ਹੋ ਗਈ ਤਾਂ ਅਸੀਂ ਮਾਫੀ ਮੰਗਦੇ ਹਾਂ।